ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪਹੁੰਚਾਂਗੇ ਘਨੌੜ ਸਾਹਿਬ। ਘਨੌੜ ਸਾਹਿਬ ਗੁਰਦੁਆਰਾ ਦਰਸ਼ਕੋ ਤੁਸੀਂ ਦੇਖ ਸਕਦੇ ਹੋਗੇ, ਮੱਥਾ ਟੇਕਣ ਆਏ ਸੀਗੇ ਆਪਾਂ ਇੱਥੇ ਤੇ ਸੋਚਿਆ ਸ਼ੂਟ ਕਰ ਲਈਏ। ਤੇ ਇਹ ਗੁਰਦੁਆਰੇ ਦੇ ਇਤਿਹਾਸ ਦੀ ਗੱਲ ਕਰੀਏ, ਇੱਥੇ ਪਹਿਲੀ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਤੇ ਨੌਵੀਂ ਪਾਤਸ਼ਾਹੀ, ਤਿੰਨ ਤਿੰਨ ਪਾਤਸ਼ਾਹੀਆਂ ਦਾ ਵਰ ਪ੍ਰਾਪਤ ਹੈ ਦਰਸ਼ਕੋ ਇਸ ਗੁਰਦੁਆਰਾ ਸਾਹਿਬ ਨੂੰ। ਤੇ ਟੱਲ ਘਨੌੜ ਵੀ ਇਸ ਗੁਰਦੁਆਰੇ ਦਾ ਜਿਹੜਾ ਨਾਮ ਹੈ ਉਹ ਮਤਲਬ ਕਿਹਾ ਜਾਂਦਾ ਹੈ। ਇਸ ਪਿੰਡ ਨੂੰ ਮਤਲਬ ਟੱਲ ਘਨੌੜ ਵੀ ਕਿਹਾ ਜਾਂਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਜਿਹੜੀ ਟੱਲ ਵਾਲੀ ਇੱਥੇ ਘਨੌੜ ਜੱਟਾਂ ਦੇ ਨਾਮ ਨਾਲ ਵੀ ਜਿਸ ਨੂੰ ਜਾਣਿਆ ਜਾਂਦਾ। ਤੇ ਜਿਹੜਾ ਦਰਸ਼ਕੋ ਇਸ ਗੁਰਦੁਆਰੇ ਦਾ ਇਤਿਹਾਸ ਹੈਗਾ, ਉਹ ਟੱਲ ਘਨੌੜ ਦਾ ਟੱਲ ਦਾ ਜਿਹੜਾ ਇਤਿਹਾਸ ਹੈ ਉਹ ਇਹ ਹੈ ਵੀ ਜਿਹੜੀ ਪਹਿਲੀ ਪਾਤਸ਼ਾਹੀ ਸੀਗੀ, ਇੱਥੇ ਜਿਹੜੇ ਧਾੜ ਵੀ ਹੁੰਦੇ ਸੀਗੇ ਪਿੰਡ ਨੂੰ ਨਾ ਲੁੱਟਦੇ ਸੀਗੇ ਜਿਹੜੇ ਆ ਕੇ, ਉਹਨਾਂ ਤੋਂ ਇਸ ਮਤਲਬ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਪਾਤਸ਼ਾਹੀ ਨੇ ਉਸ ਚੀਜ਼ ਦੇ ਸੋਲੂਸ਼ਨ ਲਈ ਇੱਥੇ ਇੱਕ ਟੱਲ ਲਾਇਆ ਸੀ, ਜਿਹੜਾ ਕਿ ਗੁਰਦੁਆਰੇ ਦੇ ਵਿੱਚ ਹੁਣ ਮੌਜੂਦ ਨਹੀਂ ਹੈਗਾ। ਇੱਥੇ ਦੇ ਜਿਹੜੇ ਕਮੇਟੀ ਵਾਲੇ ਨੇ ਜਾਂ ਇੱਥੇ ਦੇ ਪਿੰਡ ਵਾਲੇ ਨੇ, ਉਹਨੂੰ ਵੀ ਅਸੀਂ ਨੇ ਪੁੱਛਿਆ ਹੈਗਾ। ਤੇ ਉਸ ਟੱਲ ਤੇ ਇੱਕ ਬੰਦੇ ਦੀ ਡਿਊਟੀ ਲਾ ਦਿੰਦੇ ਹੁੰਦੇ ਸੀਗੇ ਹਰ ਕਿ ਮਤਲਬ ਪਹਿਲਾਂ ਹੀ ਸੂਚਿਤ ਕੀਤਾ ਜਾ ਸਕੇ ਜਦੋਂ ਵੀ ਕੋਈ ਇਦਾਂ ਦੀ ਸਿਚੁਏਸ਼ਨ ਆਉਂਦੀ ਸੀਗੀ। ਤੇ ਗੁਰਦੁਆਰੇ ਦਾ ਦ੍ਰਿਸ਼ ਦੇਖ ਲਓ, ਇੰਨਾ ਪੀਸਫੁਲ ਮਾਹੌਲ ਹੈ, ਇੰਨੀ ਸੋਹਣੀ। ਇੱਕ ਤਾਂ ਜਿਹੜਾ ਨਹਿਰ ਵਾਲਾ ਵਿਊ ਹੈ ਨਾ, ਆਹ ਨਹਿਰ ਵਾਲਾ ਵਿਊ ਹੈ, ਇਹ ਤਾਂ ਇੰਨਾ ਕੁ ਜ਼ਿਆਦਾ ਪੀਸ ਦਿੰਦਾ, ਇੰਨਾ ਸੋਹਣਾ ਵਿਊ ਆਉਂਦਾ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਗੁਰਦੁਆਰਾ ਘਨੌੜ ਸਾਹਿਬ।
ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਵਿਊ ਆਉਂਦਾ ਹੈਗਾ ਬਾਹਰੋਂ। ਤੇ ਆਹ ਜਿਹੜੀ ਨਾਲ ਨਾਲ ਕੰਢੇ ਕੰਢੇ ਨਹਿਰ ਜਾਂਦੀ ਹੈ, ਦੇਖ ਸਕਦੇ ਹੋਗੇ, ਆਲੇ ਦੁਆਲੇ ਪੌਦੇ ਲਾਏ ਹੋਏ ਨੇ, ਬਹੁਤ ਸੋਹਣਾ ਵਿਊ ਆਉਂਦਾ ਹੈਗਾ ਇੱਥੋਂ ਗੁਰਦੁਆਰਾ ਸਾਹਿਬ ਦਾ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਹੁੰਨੇ ਆ ਨਤਮਸਤਕ ਇੱਥੇ। ਤੇ ਆਪਾਂ ਇਸ ਗੁਰਦੁਆਰਾ ਸਾਹਿਬ 'ਚ ਕਾਫੀ ਟਾਈਮ ਤੋਂ ਆਉਂਦੇ ਹਾਂ, ਜਿੱਦਾਂ ਸਾਰੇ, ਕਿਉਂ ਭਵਾਨੀਗੜ੍ਹ ਨੂੰ ਮੇਨ ਲੱਗ ਜਾਂਦਾ ਇਹ। ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਟਾਈਮ ਤੋਂ ਆਉਂਦੇ ਹਾਂ ਤੇ ਬਹੁਤ ਸਾਰੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ ਜਿਹੜੇ ਸ਼ਰਧਾ ਰੱਖਦੇ ਨੇਗੇ ਇਸ ਗੁਰਦੁਆਰਾ ਸਾਹਿਬ, ਇਸ ਧਾਰਮਿਕ ਸਥਾਨ ਪ੍ਰਤੀ, ਸਾਰੇ ਹੀ ਨਤਮਸਤਕ ਹੋਣ ਆਉਂਦੇ ਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਅਤੇ ਇੱਥੇ ਦੇ ਪ੍ਰਬੰਧਾਂ ਦੀ ਜੇ ਗੱਲ ਕਰ ਲਈਏ ਤਾਂ ਬਹੁਤ ਸੋਹਣੇ ਪ੍ਰਬੰਧ ਨੇ, ਓਵਰਆਲ ਹਰ ਇੱਕ ਚੀਜ਼ ਦਾ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ। ਅਤੇ ਹੁਣ ਆਪਾਂ ਹੁੰਦੇ ਆਂਗੇ ਐਂਟਰ ਨਤਮਸਤਕ ਹੋਣ ਲਈ। ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਹੋਇਆ ਉਹ ਤੁਸੀਂ ਸਾਰਾ ਦੇਖ ਸਕਦੇ ਹੋਗੇ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਕਿੰਨਾ ਸੋਹਣਾ ਵਿਊ ਆ। ਬਹੁਤ ਸ਼ਾਂਤੀ ਵਾਲਾ ਮਾਹੌਲ ਹੁੰਦਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ।
ਮੋਸਟਲੀ ਆਪਾਂ ਇੱਥੇ ਆਉਂਦੇ ਹੀ ਰਹਿੰਦੇ ਆਂਗੇ ਅਤੇ ਜਿੰਨੇ ਵੀ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਹੈ, ਜਿਹੜੇ ਵੀ ਪਿੰਡ ਲੱਗਦੇ ਹੈਗੇ, ਸਪੈਸ਼ਲੀ ਭਵਾਨੀਗੜ੍ਹ ਡਿਸਟ੍ਰਿਕਟ ਨੂੰ, ਸੁਨਾਮ ਨੂੰ, ਸੰਗਰੂਰ ਨੂੰ, ਮੋਸਟਲੀ ਉੱਥੋਂ ਦੇ ਜਿਹੜੇ ਜ਼ਿਆਦਾਤਰ ਲੋਕ ਨੇ ਉਹ ਇੱਥੇ ਨਤਮਸਤਕ ਹੋਣ ਆਉਂਦੇ ਹੀ ਆਉਂਦੇ ਨੇ। ਅੱਜ ਦਾ ਫਰਮਾਨ ਅੱਗੇ ਸਕਰੀਨ 'ਤੇ ਲੱਗਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਭੋਰਾ ਸਾਹਿਬ ਹੈ ਜਿਹੜਾ ਕਿ ਬਹੁਤ ਜ਼ਿਆਦਾ ਮਤਲਬ ਇਤਿਹਾਸਕ ਇੱਕ ਸਾਰਾ ਗੁਰਦੁਆਰਾ ਇਹ ਇਤਿਹਾਸਕ ਜਗ੍ਹਾ 'ਤੇ ਹੀ ਬਣਿਆ ਹੋਇਆ ਹੈਗਾ। ਅਤੇ ਆਹ ਆਪਣੀ ਟੀਮ ਦੇ ਮੈਂਬਰ ਨੇ ਨਾਲ, ਇਹ ਵੀ ਆਪਣੇ ਨਾਲ ਮੱਥਾ ਟੇਕਣ ਆਏ ਨੇ ਇੱਥੇ। ਸਾਰਾ ਦੇਖ ਸਕਦੇ ਹੋ, ਪ੍ਰਕਾਸ਼ਮਾਨ ਨੇ ਗੁਰੂ ਗ੍ਰੰਥ ਸਾਹਿਬ ਅਤੇ ਆਪਾਂ ਹੁੰਦੇ ਹਾਂ ਨਤਮਸਤਕ। ਅਤੇ ਉਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਆਂਗੇ ਭੋਰਾ ਸਾਹਿਬ ਦੇ ਵਿੱਚ, ਜਿਹੜਾ ਇਸ ਜਗ੍ਹਾ 'ਤੇ, ਇਸ ਜਗ੍ਹਾ ਨੂੰ ਮਤਲਬ ਟੱਲ ਘਨੌੜ ਦਾ ਨਾਮ ਵੀ ਦਿੱਤਾ ਜਾਂਦਾ ਹੈਗਾ। ਉਹ ਜਿੱਦਾਂ ਕਿ ਆਪਾਂ ਨੇ ਸਟਾਰਟਿੰਗ ਦੇ ਵਿੱਚ ਵੀਡੀਓ ਦੇ ਵਿੱਚ ਦੱਸਿਆ ਹੈਗਾ ਵੀ ਧਾੜਵੀਆਂ ਤੋਂ, ਲੁਟੇਰਿਆਂ ਤੋਂ ਜਿਹੜੇ ਇੱਥੇ ਹਮਲਾ ਕਰਦੇ ਸੀਗੇ ਉਸ ਟਾਈਮ ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਪਿੰਡ ਦੇ ਲੋਕ ਉਹਨਾਂ ਕੋਲੇ ਗਏ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਇਹ ਭੋਰਾ ਸਾਹਿਬ ਹੈ, ਭੋਰਾ ਸਾਹਿਬ ਦੇ ਵਿੱਚ ਹੁੰਦੇ ਆਪਾਂ ਐਂਟਰ, ਅਤੇ ਉਸ ਸਮੱਸਿਆ ਦੇ ਹੱਲ ਲਈ ਹੀ ਟੱਲ ਇੱਥੇ ਲਗਾਇਆ ਗਿਆ ਸੀ ਅਤੇ ਉੱਥੇ ਇੱਕ ਬੰਦੇ ਦੀ ਪਿੰਡ ਦੇ ਵਿੱਚੋਂ ਹੀ ਪਰਸਨ ਦੀ ਡਿਊਟੀ ਰਹਿੰਦੀ ਸੀਗੀ ਤਾਂ ਕਿ ਹਮਲਿਆਂ ਤੋਂ ਇਸ ਪਿੰਡ ਨੂੰ ਬਚਾਇਆ ਜਾ ਸਕੇ। ਭੋਰਾ ਸਾਹਿਬ ਦੇ ਵਿੱਚ ਆਪਾਂ ਆ ਚੁੱਕੇ ਹਾਂ ਅਤੇ ਤੁਸੀਂ ਦੇਖ ਸਕਦੇ ਹੋ ਭੋਰਾ ਸਾਹਿਬ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇੱਧਰਲੇ ਪਾਸਿਓਂ ਭੋਰਾ ਸਾਹਿਬ 'ਚ ਐਂਟਰੈਂਸ ਹੈ ਅਤੇ ਦੂਜੇ ਪਾਸਿਓਂ ਆਊਟਡੋਰ ਲਈ ਪੌੜੀਆਂ ਬਣੀਆਂ ਹੋਈਆਂ ਨੇ। ਬਿਲਕੁਲ ਸ਼ੋਰ ਸ਼ਰਾਬਾ ਰਹਿਤ ਜੇ ਆਪਾਂ ਸਥਾਨ ਕਹਿ ਦਈਏ, ਬਿਲਕੁਲ ਇੱਕ ਪੀਸ ਵਾਲੀ ਜਗ੍ਹਾ ਕਹਿ ਦਈਏ, ਜਿੱਥੇ ਆ ਕੇ ਮਨ ਨੂੰ ਇੰਨੀ ਕੁ ਤਸੱਲੀ ਮਿਲਦੀ ਆ ਜਿਹੜੀ ਕਿ ਐਕਸਪਲੇਨ ਨਹੀਂ ਕੀਤੀ ਜਾ ਸਕਦੀ। ਅਤੇ ਉਸ ਤੋਂ ਬਾਅਦ ਦਰਸ਼ਕੋ ਤੁਹਾਨੂੰ ਦਿਖਾਉਣੇ ਆਗੇ ਬਾਹਰ ਦਾ ਦ੍ਰਿਸ਼। ਬਾਹਰ ਦਾ ਦ੍ਰਿਸ਼ ਵੀ ਇੰਨਾ ਸੋਹਣਾ ਹੈਗਾ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਅਤੇ ਇੱਥੇ ਹੋਰ ਵੀ ਨਿਰਮਾਣ ਜਿਹੜਾ ਉਹ ਚੱਲ ਰਿਹਾ ਇਸ ਟਾਈਮ। ਸਾਰੇ ਜਿਹੜੇ ਕਮੇਟੀ ਮੈਂਬਰ ਨੇ, ਪਿੰਡ ਦੇ ਬੰਦੇ ਨੇ, ਸਹਿਯੋਗ ਨਾਲ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਇਹਨਾਂ ਦਾ। ਅਤੇ ਆਪਾਂ ਆ ਰਹੇ ਹਾਂਗੇ ਭੋਰਾ ਸਾਹਿਬ ਤੋਂ ਹੁਣ ਬਾਹਰ ਉੱਪਰ ਨੂੰ ਆਪਾਂ ਚੱਲ ਪਏ ਵਾਪਿਸ ਅਤੇ ਬਾਹਰ ਦਾ ਤੁਹਾਨੂੰ ਦ੍ਰਿਸ਼ ਦਿਖਾਉਣੇ ਹੈਗੇ ਲੰਗਰ ਹਾਲ ਦਾ।
ਤੇ ਮੇਨ ਜਿਹੜਾ ਗੁਰਦੁਆਰਾ ਸਾਹਿਬ ਦਾ ਮੇਨ ਜਿੱਥੇ ਸਟਾਰਟਿੰਗ ਦੇ ਵਿੱਚ ਮੱਥਾ ਟੇਕਦਾ ਉਹ ਸਥਾਨ ਹੈ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਨੇ ਇੱਥੇ ਅਤੇ ਪੱਖਿਆਂ ਦਾ ਪ੍ਰਬੰਧ, ਸਾਰਾ ਓਵਰਆਲ ਪ੍ਰਬੰਧ ਬਹੁਤ ਸੋਹਣਾ ਕੀਤਾ ਹੋਇਆ ਗੁਰਦੁਆਰਾ ਸਾਹਿਬ ਦਾ।
ਦਰਸ਼ਕੋ, ਆਹ ਉਹ ਦਰਖਤ ਹੈ ਜਿਹੜਾ 550 ਸਾਲ ਤਕਰੀਬਨ ਇਹ ਪੁਰਾਣਾ ਦਰਖਤ ਹੈ। ਇੱਥੇ ਕੰਮ ਚੱਲ ਰਿਹਾ ਤੇ ਗੁਰਦੁਆਰੇ ਜਿਹੜੀ ਕਮੇਟੀ ਆ ਉਹਦਾ ਰੋਲ ਇੰਨਾ ਕੁ ਵਧੀਆ ਕਿ ਇਸ ਜਗ੍ਹਾ ਨੂੰ ਸਾਂਭਣ ਲਈ, ਇਸ ਦਰਖਤ ਨੂੰ ਸਾਂਭਣ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਨੇ। ਪੋਲ ਦੇਖ ਸਕਦੇ ਹੋ, ਸਪੋਰਟਾਂ ਦੇਖ ਸਕਦੇ ਹੋ ਤੁਸੀਂ, ਪੂਰਾ ਵਿਊ ਲੈ ਲਈ ਉੱਪਰ ਗੁਰਦੁਆਰਾ ਸਾਹਿਬ ਤੱਕ ਦਾ, ਠੀਕ ਹੈ। ਤੇ ਉਹ ਦੂਜੀ ਸਾਈਡ ਲੰਗਰ ਹਾਲ ਹੈ, ਉਹ ਵੱਡਾ ਪੂਰਾ, ਇਹ ਵੀ ਸਾਰਾ ਕੰਮ ਦੁਬਾਰੇ ਨਵਾਂ ਕਰਵਾਇਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਦ੍ਰਿਸ਼ ਬਣਦਾ। ਤੇ ਉਹ ਦੂਜੀ ਸਾਈਡ ਹੋਰ ਜਿਹੜਾ ਨਿਰਮਾਣ ਕਾਰਜ ਹੈ ਉਹ ਵੀ ਪਿੰਡ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ, ਉਹ ਤੁਸੀਂ ਦੇਖ ਸਕਦੇ ਹੋ ਆਪਣੀ ਬੈਕ ਸਾਈਡ ਤੇ ਹੈ। ਤੇ ਆਹ ਸਾਈਡ ਸਰੋਵਰ ਹੈ, ਸਰੋਵਰ ਦੇ ਵੀ ਦਰਸ਼ਨ ਤੁਹਾਨੂੰ ਕਰਾਉਣੇ ਆ, ਆ ਜਾਓ। ਜਾਣਦੇ ਕਿੰਨਾ ਇੰਨਾ ਕੁ ਨਾ ਇੱਥੇ ਮਤਲਬ ਇੰਨੀ ਕੁ ਪੀਸਫੁਲ ਇਹ ਪਲੇਸ ਹੈ, ਇੰਨਾ ਕੁ ਪੀਸ ਹੈ। ਆਪਾਂ ਨੂੰ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਉਰੇ? ਤਕਰੀਬਨ ਤਕਰੀਬਨ ਆਪਾਂ ਨੂੰ ਵੀ ਕਾਫੀ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਮਤਲਬ ਸਟਾਰਟਿੰਗ ਤੋਂ ਅਸੀਂ ਇੱਥੇ ਆਉਂਦੇ ਹਾਂ। ਇੰਨਾ ਕੁ ਇੱਥੇ ਪੀਸ ਦਾ ਮਾਹੌਲ ਹੈ। ਇੱਕ ਤਾਂ ਜਿਹੜੀ ਗੁਰਦੁਆਰੇ ਦੇ ਕੰਢੇ ਕੰਢੇ ਨਹਿਰ ਜਾਂਦੀ ਆ, ਮਤਲਬ ਇੰਨਾ ਕੁ ਇੱਥੇ ਪੀਸ ਹੈ ਨਾ, ਇੰਨਾ ਕੁ ਪੀਸ ਹੈ ਇੱਥੇ ਵੀ ਇੱਕ ਤਾਂ ਗੁਰਦੁਆਰੇ ਦੇ ਕੰਢੇ ਜਿਹੜੀ ਨਹਿਰ ਜਾਂਦੀ ਹੈ ਉਹ ਦ੍ਰਿਸ਼ ਹੀ ਵੱਖਰਾ ਆਉਂਦਾ ਇੱਥੋਂ, ਗੁਰਦੁਆਰੇ ਦੇ ਨਾਲ ਨਾਲ ਜਿਹੜੀ ਨਹਿਰ ਆਉਂਦੀ ਹੈ ਤੇ ਮਾਹੌਲ ਇੱਥੇ ਇੰਨਾ ਸੋਹਣਾ ਗੁਰਦੁਆਰਾ, ਮਤਲਬ ਇੰਨਾ ਕੁ ਪੀਸ ਮਿਲਦਾ ਨਾ ਇੱਥੇ ਆ ਕੇ, ਮਤਲਬ ਕਹਿਣ ਸੁਣਨ ਤੋਂ ਪਰੇ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਉਹ ਚੀਜ਼ ਨੂੰ। ਤੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ ਸਾਰਿਆਂ ਦੀ ਸੰਗਤ, ਸਾਰੇ ਪਿੰਡਾਂ ਚੋਂ ਸੰਗਤ ਇੱਥੇ ਆਉਂਦੀ ਹੈ। ਤੇ ਐਤਵਾਰ ਨੂੰ ਇੱਥੇ ਮਤਲਬ ਬਹੁਤ ਜ਼ਿਆਦਾ ਰਸ਼ ਹੁੰਦਾ ਸੰਗਤ ਦਾ। ਤੇ ਬਾਕੀ ਮੱਸਿਆ ਪੂਰਨਮਾਸੀ ਜਿਹੜੇ ਆਪਣੇ ਬਣੇ ਆਏ ਨੇ ਉਹ ਵੀ ਇੱਥੇ ਭਰਦੀਆਂ ਨੇ।
ਇਹ ਵੀ ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਦੂਜੇ ਪਾਸੇ ਇੱਕ ਹੋਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਿਰਾਜਮਾਨ ਹੈ, ਜਿੱਥੇ ਕਿ ਵੱਖ-ਵੱਖ ਸੰਤਾਂ ਨੇ ਜਿਨ੍ਹਾਂ ਨੇ ਸੇਵਾ ਨਿਭਾਈ ਇੱਥੇ, ਅਤੇ ਉਹਨਾਂ 'ਚੋਂ ਸੰਤ ਬਾਬਾ ਪੰਜਾਬ ਸਿੰਘ ਜੀ, ਬਾਬਾ ਮੇਹਰ ਸਿੰਘ ਜੀ, ਅਤੇ ਜਿਨ੍ਹਾਂ ਦੇ ਕਿ ਸਰੂਪ ਇੱਥੇ ਲਾਏ ਹੋਏ ਨੇ। ਸੰਤ ਬਾਬਾ ਮਿਹਰ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ, ਸੰਤ ਬਾਬਾ ਰੱਲਾ ਸਿੰਘ ਜੀ, ਇਹਨਾਂ ਦੇ ਸਰੂਪ ਤੁਸੀਂ ਦੇਖ ਸਕਦੇ ਹੋਗੇ ਇਸ ਜਗ੍ਹਾ 'ਤੇ ਲਾਏ ਹੋਏ ਨੇ। ਅਤੇ ਇਹ ਉਹ ਇਤਿਹਾਸਿਕ ਰੁੱਖ ਹੈ ਜਿੱਥੇ ਤਿੰਨੋਂ ਪਾਤਸ਼ਾਹੀਆਂ ਦੀ ਜਿਸ ਚੀਜ਼ ਰੁੱਖ ਨੂੰ ਛੋਹ ਪ੍ਰਾਪਤ ਹੈ। ਅਤੇ ਗੁਰਦੁਆਰੇ ਦਾ ਓਵਰਆਲ ਤੁਸੀਂ ਵਿਊ ਦੇਖ ਸਕਦੇ ਹੋ। ਇਹ ਲੰਗਰ ਹਾਲ ਵਾਲੀ ਸਾਈਡ ਤੋਂ ਆਪਾਂ ਵਿਊ ਲੈ ਰਹੇ ਹਾਂ ਅਤੇ ਇੱਕ ਪਾਸੇ ਐਂਟਰੈਂਸ ਹੈ, ਦੂਜੇ ਪਾਸੇ ਜਿਹੜਾ ਸਰੋਵਰ ਹੈ।
ਜਿਹੜਾ ਉਰੇ ਮਤਲਬ ਟੱਲ ਹੁੰਦਾ ਸੀਗਾ ਜੀ ਹਨਾ, ਗੁਰੂ ਸਾਹਿਬ ਵੇਲੇ ਵੀ ਇਹ ਪਿੰਡ ਲੁੱਟਿਆ ਜਾਂਦਾ, ਉਹਦਾ ਕੀ ਉਹ ਹੈ ਜੀ, ਮਤਲਬ ਹੁਣ ਹੈਗਾ ਜੀ ਟੱਲ ਉਹ ਇੱਥੇ?
ਨਾ, ਹੁਣ ਨਹੀਂ ਵੀਰੇ ਹੈਗਾ ਉਹ।
ਹੁਣ ਟੱਲ ਨਹੀਂ ਹੈਗਾ ਉੱਥੇ?
ਨਾ, ਹੁਣ ਨਹੀਂ ਹੈਗਾ, ਪਹਿਲਾਂ ਹੈਗਾ ਸੀਗਾ ਉਹ, ਫਿਰ ਪਿਛਲੇ ਬਾਬਾ ਜੀ ਨੇ ਲਹਾਤਾ ਸੀ ਕਿਸੇ ਕਾਰਨ।
ਲਹਾਤਾ ਸੀਗਾ।
ਹਾਂ, ਇਹ ਕੋਈ ਮਾੜਾ ਮੋਟਾ ਕੋਈ ਕਹਿਣ ਲੱਗ ਗਏ ਹੋਣੇ ਲੋਕ ਵੀ ਉਰੇ ਚਾਹੀਦਾ ਨਹੀਂ ਜਾਂ ਕੋਈ ਹੋਰ ਗੱਲਬਾਤ।
ਅੱਛਾ ਅੱਛਾ।
ਪਹਿਲਾਂ ਜ਼ਰੂਰ ਹੁੰਦਾ ਸੀ ਉਰੇ।
ਦਰਸ਼ਕੋ, ਜਿਹੜਾ ਇੱਥੇ ਮਤਲਬ ਟੱਲ ਘਨੌੜ ਜਿਸ ਨਾਮ ਨਾਲ ਇਹ ਗੁਰਦੁਆਰਾ ਮਸ਼ਹੂਰ ਵੀ ਹੈ ਗੁਰਦੁਆਰਾ ਸਾਹਿਬ, ਉਹ ਜਿਹੜਾ ਇਸ ਜਗ੍ਹਾ ਤੇ ਟੱਲ ਸੀ ਹੁਣ ਉਹ ਨਹੀਂ ਹੈਗਾ, ਪਰ ਉਹਦਾ ਜਿਹੜਾ ਇਤਿਹਾਸ ਹੈ ਵੀ ਇਹ ਪਿੰਡ ਧਾੜਵੀ ਜਦੋਂ ਇਸ ਪਿੰਡ ਤੇ ਹਮਲਾ ਕਰਦੇ ਸੀਗੇ, ਉਹ ਟੱਲ ਦਾ ਇਤਿਹਾਸ ਇਹ ਸੀਗਾ ਕਿ ਉਹ ਟੱਲ ਤੇ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਜਾਂਦੀ ਸੀ, ਵੀ ਉਹ ਇੱਕ ਇੱਕ ਬੰਦਾ ਉਹ ਟੱਲ ਤੇ ਡਿਊਟੀ ਨਿਭਾਉਂਦਾ ਸੀ ਤਾਂ ਕਿ ਪਿੰਡ ਨੂੰ ਲੁੱਟਣ ਤੋਂ ਬਚਾਇਆ ਜਾ ਸਕੇ। ਤੇ ਜਿਹੜੀ ਇਹਦੀ ਲੋਕੇਸ਼ਨ ਆਉਂਦੀ ਹੈ ਉਹ ਆਉਂਦੀ ਹੈ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਇਹ ਆਪਣੇ ਪੱਟੀ ਵਾਲਾ ਹੋ ਕੇ ਵੀ, ਪਿੰਡਾਂ ਦੇ ਵਿੱਚ ਦੀ ਹੋ ਕੇ ਵੀ ਇੱਧਰ ਨੂੰ ਆਇਆ ਜਾ ਸਕਦਾ ਤੇ ਸੁਨਾਮ ਰੋਡ ਤੋਂ ਝਨੇੜੀ ਘਰਾਚੋਂ ਹੋ ਕੇ, ਸੰਘਰੇੜੀ ਹੋ ਕੇ ਵੀ ਇੱਥੇ ਪਹੁੰਚਿਆ ਜਾ ਸਕਦਾ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।